ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਖਾਲਸਾ ਸਾਧ ਸੰਗਤ ਜੀ, ਦਾਸ Bhai Bhagwant Singh Makhan ਹਰ ਰੋਜ਼ ਦੀ ਤਰ੍ਹਾਂ ਅੱਜ ਜੋ ਆਪਾਂ ਸ਼ਬਦ ਕਰਨਾ ਹੈ ਜੀ, ਜੋ tis bhavai Nanaka ਸਾਈਂ ਗੱਲ ਚੰਗੀ, ਇਹ ਸ਼ਬਦ ਅੱਜ ਆਪਾਂ ਕਰਨਾ ਹੈ ਜੀ। ਆਓ ਜੀ। ਜੋ tis bhavai Nanaka ਸਾਈਂ ਗੱਲ ਚੰਗੀ, ਜੋ tis bhavai Nanaka ਸਾਈਂ ਗੱਲ ਚੰਗੀ, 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 ਜੋ tis bhavai Nanaka ਸਾਈਂ ਗੱਲ ਚੰਗੀ। ਸਾਧ ਸੰਗਤ ਜੀ, ਇਹ ਸ਼ਬਦ ਦੀ ਅਸਥਾਈ ਜੋ ਸ਼ਬਦ ਦੀਆਂ ਬਾਕੀ ਪੰਕਤੀਆਂ ਹਨ, ਉਹ ਆਪਾਂ ਇਸ ਤਰੀਕੇ ਦੇ ਨਾਲ ਗਾਣੀਆਂ ਹਨ। ਆਓ ਜੀ। ਆਪੈ ਹਰ ਇੱਕ ਰੰਗ ਹੈ, ਆਪੈ ਬੋਰੰਗੇ, ਆਪੇ ਹਰ ਇੱਕ ਰੰਗ ਹੈ, ਆਪੇ ਬੋਰੰਗੇ, ਜੋ tis bhavai Nanaka ਸਾਈਂ ਗੱਲ ਚੰਗੀ, ਸਾਈਂ ਗੱਲ ਚੰਗੀ, ਸਾਈਂ ਗੱਲ ਚੰਗੀ, ਜੋ tis bhavai Nanaka ਸਾਈਂ ਗੱਲ ਚੰਗੀ, ਜੋ tis bhavai Nanaka ਸਾਈਂ ਗੱਲ ਚੰਗੀ। ਸਾਧ ਸੰਗਤ ਜੀ, ਸ਼ਬਦ ਦੀਆਂ ਬਾਕੀ ਪੰਕਤੀਆਂ ਵੀ ਆਪਾਂ ਇਸੇ ਤਰੀਕੇ ਦੇ ਨਾਲ ਗਾਣੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।